ਇੱਕ ਕਹਾਣੀ ਐਸੀ ਦਿਖਾਈ ਸੀ ਤੁਹਾਨੂੰ ਕਿ ਜਿਸ ਦੇ ਵਿੱਚ ਇੱਕ ਬੇਬੇ ਸੀ, ਬਜ਼ੁਰਗ ਮਾਂ, ਕਿ ਜਿਸ ਦੀ ਉਮਰ ਇੰਨੀ ਕੁ ਜ਼ਿਆਦਾ ਹੋ ਚੁੱਕੀ ਸੀ ਕਿ ਉਹ ਖੁਦ ਤੁਰ ਫਿਰ ਨਹੀਂ ਸੀ ਸਕਦੀ, ਉਸ ਨੂੰ ਇੱਕ ਸਹਾਰੇ ਦੀ ਲੋੜ ਸੀ। ਬੱਚਾ ਜਿਹੜਾ SDO ਦਾ ਕੰਮ ਕਰਦਾ ਸੀ, ਪਰ ਆਪਣੀ ਮਾਂ ਕੋਲ ਨਹੀਂ ਸੀ ਰਹਿੰਦਾ। ਕਹਿੰਦੇ ਹਾਲ ਹੀ ਦੇ ਵਿੱਚ ਵੱਡੀ ਕੋਠੀ ਤੇ ਵੱਡੀ ਗੱਡੀ ਵੀ ਲਈ ਸੀ, ਪਰ ਆਪਣੀ ਮਾਂ ਦਾ ਆਪਰੇਸ਼ਨ ਕਰਾਉਣ ਵਾਸਤੇ ਖਰਚਾ ਨਹੀਂ ਸੀ ਚੱਕ ਸਕਿਆ। PGI ਨੇ ਇੱਕ ਅਲਟੀਮੇਟਮ ਦਿੱਤਾ ਹੋਇਆ ਸੀ ਕਿ ਇੰਨੀ ਤਰੀਕ ਦੇ ਵਿੱਚ ਵਿੱਚ ਤੁਸੀਂ ਆਪਰੇਸ਼ਨ ਕਰਾ ਲਓ, ਨਹੀਂ ਤਾਂ ਇਹ ਹੋ ਸਕਦਾ ਆ ਕੋਈ ਵੱਡਾ ਘਾਣ ਵੀ ਹੋ ਸਕਦਾ ਸਰੀਰ ਦਾ। ਪਰ ਅੱਜ ਬੇਬੇ ਮੇਰੇ ਨਾਲ ਬਿਲਕੁਲ ਤੰਦਰੁਸਤ, ਬਿਲਕੁਲ ਠੀਕ ਠਾਕ ਤੇ ਬੜੇ ਖੁਸ਼ ਨੇ।
ਮੇਰਾ ਆਪਰੇਸ਼ਨ ਬਹੁਤ ਸੋਹਣਾ ਹੋਇਆ ਤੇ ਮੈਂ ਬਹੁਤ ਖੁਸ਼ ਹਾਂ ਅੱਜ। ਹੁਣ ਮੈਂ ਜਵਾਨ ਹੋ ਗਈ ਹਾਂ।
ਬੇਬੇ ਜੀ,
ਅੱਗੇ ਮੈਂ ਬੁੱਢੀ ਸੀ, ਹੁਣ ਨਹੀਂ ਮੈਂ ਜਵਾਨ, ਹੁਣ ਮੈਂ ਬੁੱਢੀ ਨਹੀਂ ਹਾਂ।
ਕਿਉਂਕਿ ਬੇਬੇ ਦੇ ਵਿੱਚ ਹੌਸਲਾ ਤੁਸੀਂ ਵੇਖ ਸਕਦੇ ਹੋ।
ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ, ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਜ਼ਰੂਰਤਾਂ ਪੂਰੀਆਂ ਨੂੰ।
ਆਏ ਹਾਏ,
ਲੋਕੀ ਤਾਂ ਤੱਕਦੇ ਗੁਨਾਹ ਮੇਰੇ, ਮੈਂ ਤੱਕਦਾ ਹਾਂ ਤੇਰੀਆਂ ਰਹਿਮਤਾਂ ਨੂੰ।
ਕੀ ਬਾਤ ਹੈ ਬੇਬੇ। ਇੱਕ ਪਾਸੇ ਸ਼ਾਰਟਸ ਚੱਲ ਰਹੇ ਨੇ ਬੇਬੇ ਦੀ ਉਹ ਤਸਵੀਰਾਂ ਕਿ ਜਦ ਬੇਬੇ ਪਹਿਲਾਂ ਮੇਰੇ ਨਾਲ ਬੈਠੀ ਸੀ, ਤੇ ਇੱਕ ਉਹ ਬੇਬੇ ਦੀ ਉਹ ਤਸਵੀਰ ਤੁਹਾਨੂੰ ਦਿਖਾਈ ਸੀ ਕਿ ਜਦ ਬੇਬੇ ਆਪਣੇ ਆਪ ਦੇ ਵਿੱਚ ਬੇਬਸ ਸੀ। ਬੇਬੇ ਨੂੰ ਇਹ ਤੱਕ ਨਹੀਂ ਸੀ ਪਤਾ ਕਿ ਉਹ ਅਗਲਾ ਸਾਹ ਹੁਣ ਕਦੋਂ ਲਊਗੀ, ਉਹਨੂੰ ਇਹ ਤੱਕ ਨਹੀਂ ਸੀ ਪਤਾ ਵੀ ਕੱਲ੍ਹ ਦਾ ਸੂਰਜ ਉਹਨੇ ਵੇਖਣਾ ਵੀ ਹੈ ਕਿ ਨਹੀਂ। ਤੇ ਅੱਜ ਉਹੀ ਬੇਬੇ ਤੁਹਾਨੂੰ ਸ਼ਬਦ ਸੁਣਾ ਰਹੀ ਹੈ, ਅੱਜ ਉਹੀ ਬੇਬੇ ਤੁਹਾਨੂੰ ਹੱਸ ਕੇ ਵਿਖਾ ਰਹੀ ਹੈ, ਤੇ ਅੱਜ ਉਹੀ ਬੇਬੇ ਤੁਹਾਨੂੰ ਦੁਆਵਾਂ ਦੇ ਰਹੀ ਹੈ ਵੀ ਜਿਹਨੇ ਜਿਹਨੇ ਵੀਡੀਓ ਸ਼ੇਅਰ ਕੀਤੀ।
ਕੱਲ੍ਹ ਮੈਂ ਸੰਗਤ ਰੂਪ 'ਚ ਅਸੀਂ ਇਕੱਠੇ ਹੋ ਕੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਸੀ ਔਰ ਮੈਂ ਕਹਿ ਦਿੱਤਾ ਸੀਗਾ ਇਹਨਾਂ ਨੂੰ ਕਿ ਮੈਂ ਕਿਹਾ ਮੈਂ ਅਰਦਾਸ ਕਰਨੀ ਔਰ ਹੋ ਜਾਣਾ।
ਇਹ ਖੁਸ਼ੀ ਦੇ ਅੱਥਰੂ ਨੇ ਕਿ ਅੱਜ ਉਸ ਵੀਡੀਓ ਦੇ ਵਿੱਚ ਬੇਬੇ ਰੋ ਰਹੀ ਸੀ ਬੇਬਸੀ ਕਰਕੇ, ਤੇ ਅੱਜ ਵੀਰਾ ਰੋ ਰਿਹਾ ਇਸ ਕਰਕੇ ਕਿ ਅੱਜ ਬੇਬੇ ਦਾ ਆਪਰੇਸ਼ਨ ਸਕਸੈਸਫੁਲ ਹੋ ਗਿਆ, ਬੇਬੇ ਠੀਕ ਹੋ ਗਈ ਤੇ ਅੱਜ ਤੰਦਰੁਸਤ ਆਪਣੇ ਬੱਚੇ ਦੇ ਨਾਲ ਆਪਣੇ ਪਰਿਵਾਰ ਦੇ ਕੋਲ ਬੈਠੀ ਹੈ।
ਇਹ
ਆਪਰੇਸ਼ਨ ਹੋਇਆ, ਆਪਰੇਸ਼ਨ ਦਾ ਖਰਚਾ ਕੁੱਲ ਕਿੰਨਾ ਹੋਇਆ ਸੀ ਬਾਈ?
8.5 ਲੱਖ ਰੁਪਏ PGI ਦੇ ਵਿੱਚ ਔਰ ਓਵਰਆਲ ਸਾਰੇ ਟੈਸਟ ਔਰ ਦਵਾਈਆਂ ਦੇ ਮਿਲਾ ਕੇ 9,35,000 ਰੁਪਏ ਖਰਚਾ ਹੋਇਆ। 35।
9,35,000 ਰੁਪਇਆ ਦਵਾਈ ਪਲੱਸ ਆਪਰੇਸ਼ਨ ਦਾ ਜਿਹੜਾ ਖਰਚਾ ਬੇਬੇ ਤੇ ਲੱਗਿਆ।
ਹਾਂਜੀ।
ਸੇਵਾ ਕੀਤੀ ਮੇਰੇ ਵਾਸਤੇ ਤੇ ਦਿਲੋਂ ਸੇਵਾ ਕੀਤੀ ਉਹਨਾਂ ਨੇ, ਆਸ ਰੱਖ ਕੇ ਸੇਵਾ ਕੀਤੀ, ਉਹਨਾਂ ਦੀ ਆਸ ਪੂਰੀ ਹੋਈ।
ਹੂੰ ਹੂੰ
ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਕਮਾਈਆਂ ਬਰਕਤਾਂ ਪਾਵੇ, ਖੁਸ਼ ਰਹਿਣ ਜਿਨ੍ਹਾਂ ਨੇ ਆਪਣੀ ਮਾਂ ਨੂੰ ਬਚਾਇਆ।
ਹੂੰ ਆਏ, ਕੀ ਬਾਤ। ਮੰਨ ਲਓ ਤੁਹਾਡਾ ਬੱਚਾ, ਤੁਹਾਡਾ ਬੇਟਾ SDO ਸਾਹਿਬ ਇਹ ਵੀਡੀਓ ਵੇਖ ਰਹੇ ਨੇ, ਕੀ ਕਹਿਣਾ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ। ਜੋ ਵੀ ਕੀਤਾ ਉਹਨੇ ਨਾ ਸਮਝੀ ਵਿੱਚ ਕੀਤਾ, ਜੋ ਵੀ ਕੀਤਾ, ਮੈਂ ਉਹਨੂੰ ਕੁਛ ਨਹੀਂ ਕਹਿਣਾ ਚਾਹੁੰਦੀ। ਮੈਂ ਕੋਈ ਉਹਨੂੰ ਬਦਦੁਆਈਆਂ ਨਹੀਂ ਦੇਣਾ ਚਾਹੁੰਦੀ, ਮੈਂ ਉਹਨੂੰ ਕੋਈ ਦੁੱਖ ਨਹੀਂ ਦੇਣਾ ਚਾਹੁੰਦੀ। ਮੈਂ ਇਹੋ ਚਾਹੁੰਦੀ ਹਾਂ ਕਿ ਵਾਹਿਗੁਰੂ ਉਹਨੂੰ ਸਮਰੱਥ ਬਖਸ਼ੇ, ਅੱਗੇ ਵਾਸਤੇ ਸੁਧਰ ਜਾਵੇ, ਕਦੀ ਨਾ ਇੱਦਾਂ ਕਰੇ।
ਆਏ
ਜਿਹੜੇ ਇਸ ਤਰ੍ਹਾਂ ਕਰਦੇ ਆਪਣੇ ਮਾਂ ਪਿਓ ਨਾਲ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਬੁੱਧੀ ਬਖਸ਼ੇ, ਸਮੱਤ ਬਖਸ਼ੇ, ਤਾਂ ਕਿ ਗਾਂਹ ਵਾਸਤੇ ਕਦੀ ਇੱਦਾਂ ਮਾਂ ਪਿਓ ਨਾਲ ਨਾ ਕਰਨ।
ਬੇਬੇ, ਹੁਣ ਹੱਸ ਕੇ ਦਿਖਾ ਦਿਓ ਇੱਕ ਵਾਰ ਫਿਰ ਮੈਨੂੰ।
ਮੇਰੇ ਦੰਦ ਹੀ ਨਹੀਂ ਹੈਗੇ, ਹੱਸਾਂ ਕੀ ਹੱਸਾਂਗੀ ਤਾਂ ਦੰਦ ਹੀ ਨਹੀਂ ਦਿਸਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ ਕੁਦਰਤ ਦੀ ਬੁੱਕਲ 'ਚ ਤੁਹਾਡਾ ਸਵਾਗਤ ਕਰਦਾ ਤੇ ਉਮੀਦ ਕਰਦਾ ਦੋਸਤੋ ਤੁਸੀਂ ਠੀਕ ਠਾਕ ਹੋਵੋਗੇ। ਦੋਸਤੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਤੇ ਬੜਾ ਚਾਅ ਚੜਿਆ ਹੋਇਆ ਮੈਨੂੰ। ਚਾਅ ਇਸ ਕਰਕੇ ਵੀ ਕਹਿ ਸਕਦਾ ਕਿ ਉਹ ਚੀਜ਼ ਪੂਰੀ ਹੋਈ ਕਿ ਜਿਸ ਕਰਕੇ, ਜਿਸ ਮੋਟਿਵ ਕਰਕੇ, ਜਿਸ ਉਦੇਸ਼ ਕਰਕੇ ਆਪਾਂ ਕਹਿ ਸਕਦੇ ਹਾਂ ਇੱਕ ਵੀਡੀਓ ਦਾ ਸ਼ੂਟ ਕੀਤਾ ਸੀ। ਇੱਕ ਕਹਾਣੀ ਐਸੀ ਦਿਖਾਈ ਸੀ ਤੁਹਾਨੂੰ ਕਿ ਜਿਸ ਦੇ ਵਿੱਚ ਇੱਕ ਬੇਬੇ ਸੀ, ਬਜ਼ੁਰਗ ਮਾਂ, ਕਿ ਜਿਸ ਦੀ ਉਮਰ ਇੰਨੀ ਕੁ ਜ਼ਿਆਦਾ ਹੋ ਚੁੱਕੀ ਸੀ ਕਿ ਉਹ ਖੁਦ ਤੁਰ ਫਿਰ ਨਹੀਂ ਸੀ ਸਕਦੀ, ਉਸ ਨੂੰ ਇੱਕ ਸਹਾਰੇ ਦੀ ਲੋੜ ਸੀ। ਉਹ ਕਹਿੰਦੇ ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਤੇ ਉਹ ਮਾਂ ਤਰਸਦੀ ਫਿਰਦੀ ਸੀ। ਤਰਸੀ ਕਿਸ ਵਾਸਤੇ ਸੀ? ਆਪਣੇ ਬੱਚਿਆਂ ਨੂੰ ਵੇਖਣ ਵਾਸਤੇ, ਉਹਨਾਂ ਦਾ ਪਿਆਰ ਲੈਣ ਵਾਸਤੇ। ਤੇ ਅੱਜ ਉਹੀ ਬੱਚਾ ਜਿਹੜਾ SDO ਦਾ ਕੰਮ ਕਰਦਾ ਸੀ, ਪਰ ਆਪਣੀ ਮਾਂ ਕੋਲ ਨਹੀਂ ਸੀ ਰਹਿੰਦਾ। SDO ਲੱਗਿਆ ਹੋਇਆ ਸੀ, ਵੱਡੀ ਗੱਡੀ ਤੱਕ ਸੀ, ਕਹਿੰਦੇ ਹਾਲ ਹੀ ਦੇ ਵਿੱਚ ਵੱਡੀ ਕੋਠੀ ਤੇ ਵੱਡੀ ਗੱਡੀ ਵੀ ਲਈ ਸੀ, ਪਰ ਆਪਣੀ ਮਾਂ ਦਾ ਆਪਰੇਸ਼ਨ ਕਰਾਉਣ ਵਾਸਤੇ ਖਰਚਾ ਨਹੀਂ ਸੀ ਚੱਕ ਸਕਿਆ। ਅਸੀਂ ਵਿੱਚ ਫੋਨ ਵੀ ਲਾਇਆ ਸੀ। ਕਈ ਲੋਕ ਸਾਨੂੰ ਇਹ ਕਹਿੰਦੇ ਸੀ ਕਿ ਭਾਈ ਤੁਹਾਨੂੰ ਉਸ ਪੱਖ ਦਾ, ਉਸ ਧਿਰ ਦਾ ਪੱਖ ਵੀ ਲੈਣਾ ਚਾਹੀਦਾ ਸੀ, ਪਰ ਅਸੀਂ ਉਸ ਧਿਰ ਦਾ ਪੱਖ ਵੀ ਲਿਆ, ਪਰ ਹੈਰਾਨੀ ਇਸ ਗੱਲ ਦੀ ਹੋਈ ਕਿ ਉਹ ਧਿਰ ਪਹੁੰਚੀ ਨਹੀਂ। ਪਰ ਖੁਸ਼ੀ ਮੈਨੂੰ ਇਸ ਗੱਲ ਦੀ ਹੈ ਕਿ ਉਹਦੇ ਪਹੁੰਚਣ ਨਾ ਪਹੁੰਚਣ ਦੇ ਬਾਵਜੂਦ ਵੀ ਉਹ ਉਦੇਸ਼, ਉਹ ਜਿਹੜਾ ਮੇਨ ਮੋਟਿਵ ਸੀ ਆਪਣਾ ਵੀ ਬੇਬੇ ਦਾ ਆਪਰੇਸ਼ਨ, ਬੇਬੇ ਦਾ pacemaker, ਬੇਬੇ ਦਾ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਕਿ PGI ਨੇ ਇੱਕ ਅਲਟੀਮੇਟਮ ਦਿੱਤਾ ਹੋਇਆ ਸੀ ਕਿ ਇੰਨੀ ਤਰੀਕ ਦੇ ਵਿੱਚ ਵਿੱਚ ਤੁਸੀਂ ਆਪਰੇਸ਼ਨ ਕਰਾ ਲਓ, ਨਹੀਂ ਤਾਂ ਇਹ ਜਿਹੜਾ ਆ ਹੋ ਸਕਦਾ ਆ ਕੋਈ ਵੱਡਾ ਘਾਣ ਵੀ ਹੋ ਸਕਦਾ ਸਰੀਰ ਦਾ। ਪਰ ਅੱਜ ਬੇਬੇ ਮੇਰੇ ਨਾਲ ਬਿਲਕੁਲ ਤੰਦਰੁਸਤ, ਬਿਲਕੁਲ ਠੀਕ ਠਾਕ ਤੇ ਬੜੇ ਖੁਸ਼ ਨੇ ਕਿ ਜਿਹੜੀ ਬੇਬੇ ਉਸ ਵੀਡੀਓ ਦੇ ਵਿੱਚ ਤੁਸੀਂ ਰੋਂਦੀ ਵੇਖੀ ਸੀ, ਅੱਜ ਆਪਾਂ ਅੱਖਾਂ ਦੇ ਵਿੱਚ ਅੱਥਰੂ ਨਹੀਂ, ਆਪਾਂ ਅੱਜ ਬੇਬੇ ਤੋਂ ਬੋਲੀਆਂ ਸੁਣਨੀਆਂ ਨੇ। ਅੱਜ ਆਪਾਂ ਇਹ ਚੀਜ਼ ਵੇਖਣੀ ਆ ਕਿ ਬੇਬੇ ਉਸ ਵੀਡੀਓ ਦੇ ਵਿੱਚ ਕਿੰਨੀ ਮੁਰਝਾਈ ਹੋਈ ਸੀ ਤੇ ਅੱਜ ਬੇਬੇ ਵੇਖੋ ਕਿ ਮੈਨੂੰ ਪਰਸਨਲੀ ਵੇਖ ਕੇ ਬੜੀ ਖੁਸ਼ੀ ਚੜੀ ਤੇ ਮੈਨੂੰ ਬੇਬੇ ਨੇ ਪਛਾਣ ਲਿਆ। ਬੇਬੇ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬੇਟਾ। ਅੱਛਾ, ਹਾਂਜੀ, ਚੜ੍ਹਦੀ ਕਲਾ, ਬਹੁਤ ਸੋਹਣੀ, ਠੀਕ ਹੈ।
ਸਿਹਤ ਚੜ੍ਹਦੀ ਕਲਾ? ਹੁਣ ਤਾਂ ਨਹੀਂ ਕੋਈ ਦੁੱਖ ਦੱਖ?
ਨਹੀਂ, ਮੈਨੂੰ ਕੋਈ ਦੁੱਖ ਨਹੀਂ।
ਹੂੰ
ਮੇਰਾ ਆਪਰੇਸ਼ਨ ਬਹੁਤ ਸੋਹਣਾ ਹੋਇਆ, ਇਹਨਾਂ ਨੇ ਕਰਵਾਇਆ, ਬਹੁਤ ਇਹਨਾਂ ਨੇ ਮਿਹਨਤ ਕੀਤੀ ਮੇਰੇ ਵਾਸਤੇ, ਦੌੜ ਭੱਜ ਕੀਤੀ, ਬਹੁਤ ਸੇਵਾ ਕੀਤੀ ਮੇਰੀ।
ਹੂੰ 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 ਹੂੰ
ਤਾਂ ਕਿ ਮੈਂ ਆਸ ਰੱਖੀ ਸੀ ਪਰਮਾਤਮਾ ਅੱਗੇ, ਵਾਹਿਗੁਰੂ ਮੈਨੂੰ ਠੀਕ ਕਰੇ।
ਹੂੰ ਹੂੰ
ਵਾਹਿਗੁਰੂ ਨੇ ਮੈਨੂੰ ਇਹਨਾਂ ਵਿੱਚ ਸਹਾਈ ਹੋ ਕੇ ਠੀਕ ਕੀਤਾ ਅਤੇ ਮੈਂ ਬਹੁਤ ਖੁਸ਼ ਹਾਂ ਅੱਜ ਅਤੇ ਮੈਨੂੰ ਕੋਈ ਪਰੇਸ਼ਾਨੀ ਨਹੀਂ ਆ।
ਹੂੰ ਹੂੰ। ਅੱਛਾ ਬੇਬੇ ਜੀ,
ਮੈਂ ਬਹੁਤ ਠੀਕ ਹਾਂ। ਹੁਣ ਮੈਂ ਜਵਾਨ ਹੋ ਗਈ ਹਾਂ। ਅੱਗੇ ਮੈਂ ਬੁੱਢੀ ਸੀ, ਹੁਣ ਨਹੀਂ ਮੈਂ ਜਵਾਨ, ਹੁਣ ਮੈਂ ਬੁੱਢੀ ਨਹੀਂ ਹਾਂ, ਹੁਣ ਮੈਂ ਜਵਾਨ ਹਾਂ।
ਅੱਛਾ ਤੁਸੀਂ ਜਵਾਨ ਹੋ ਗਏ,
ਤੁਹਾਡੇ ਹਾਂ, ਮੇਰੇ ਬੱਚੇ ਮੇਰੇ ਨਾਲ, ਮੈਂ ਬੱਚਿਆਂ ਨਾਲ ਰਹਿ ਸਕਦੀ ਹਾਂ, ਆਪਣੇ ਬੱਚਿਆਂ ਨਾਲ।
ਕਿਆ ਬਾਤ, ਕਿਆ ਬਾਤ।
ਪਰ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੇਰੇ ਪਰਮਾਤਮਾ ਨੇ ਮੇਰੀ ਸੁਣੀ।
ਹੂੰ ਕੀ ਬਾਤ ਹੈ।
ਮੇਰੀ ਆਸ ਪੂਰੀ ਕੀਤੀ। ਗੁਰੂ ਨਾਨਕ ਜੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ, ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਮੇਰੇ 'ਤੇ ਸਿਰ ਮਿਹਰ ਭਰਿਆ ਹੱਥ ਰੱਖਿਆ, ਜਿਨ੍ਹਾਂ ਨੇ ਮੇਰੀ ਬਾਂਹ ਫੜੀ। ਮੇਰੀ ਕਿਸੇ ਨੇ ਬਾਂਹ ਨਹੀਂ ਫੜੀ, ਮੇਰੀ ਇਹਨਾਂ ਵਿੱਚ ਵਸ ਕੇ ਇਹਨਾਂ ਨੇ, ਸਰਨਜੀਤ ਹਰਾ ਨੇ ਮੇਰੀ ਬਾਂਹ ਫੜੀ, ਮੇਰੀ ਲੰਮੀ ਪਈ ਨੂੰ ਚੁੱਕ ਕੇ ਮੈਨੂੰ ਇੱਥੋਂ ਤੱਕ ਲੈ ਕੇ ਆਏ, ਮੇਰੀ ਸੇਵਾ ਕੀਤੀ, ਮੈਨੂੰ ਬਚਾਇਆ, ਇੰਨੀ ਰਕਮ ਲਾਈ।
ਕੀ ਬਾਤ।
ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੀ ਸੇਵਾ ਕੀਤੀ, ਮੇਰੀ help ਕੀਤੀ ਪੈਸਾ ਦੇ ਕੇ, ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੀ ਹਾਂ।
ਹਾਏ ਹਾਏ,
ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬੇਬੇ ਦੇ ਬੋਲ ਜਿਹੜੇ ਨੇ ਨਾ, ਮੈਨੂੰ ਲੱਗਦਾ ਜੇ ਮੈਂ ਕੱਲਾ ਬੇਬੇ ਦੇ ਮਾਈਕ ਲਾ ਦੇਵਾਂ, ਮੈਂ ਕੁਝ ਨਾ ਵੀ ਬੋਲਾਂ ਤਾਂ ਇਕੱਠੀ ਵੀਡੀਓ 10 ਮਿੰਟ ਦੀ ਬੇਬੇ ਚ ਲਾ ਦੂਗੀ, ਕਿਉਂਕਿ ਬੇਬੇ ਦੇ ਵਿੱਚ ਹੌਸਲਾ ਤੁਸੀਂ ਵੇਖ ਸਕਦੇ ਹੋ।
ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ, ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਜ਼ਰੂਰਤਾਂ ਪੂਰੀਆਂ ਨੂੰ।
ਹਾਏ ਹਾਏ,
ਲੋਕੀ ਤਾਂ ਤੱਕਦੇ ਗੁਨਾਹ ਮੇਰੇ, ਮੈਂ ਤੱਕਦਾ ਹਾਂ ਤੇਰੀਆਂ ਰਹਿਮਤਾਂ ਨੂੰ।
ਕੀ ਬਾਤ ਹੈ ਬੇਬੇ।
ਵਾਹਿਗੁਰੂ।
ਵਾਹਿਗੁਰੂ। ਮੈਂ ਕਹਿੰਦਾ ਤੁਸੀਂ ਕਹਿ ਸਕਦੇ ਹੋ ਵੀ ਇਹ ਉਹੀ ਬੇਬੇ ਨੇ ਇੱਕ।
ਮੇਰੇ ਬੱਚਿਆਂ ਨੂੰ ਰੱਬ ਸਮੱਤ ਬਖਸ਼ੇ, ਮੈਂ ਉਹਨਾਂ ਨੂੰ ਕੁਛ ਕੁਛ ਨਹੀਂ ਕਹਿਣਾ ਚਾਹੁੰਦੀ, ਬਸ।
ਚਲੋ ਮਹਾਰਾਜ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਬੇਬੇ।
ਚੜ੍ਹਦੀ ਕਲਾ 'ਚ ਰੱਖੇ ਜਿਨ੍ਹਾਂ ਨੇ।
ਇੱਕ ਪਾਸੇ ਸ਼ਾਰਟਸ ਚੱਲ ਰਹੇ ਨੇ ਬੇਬੇ ਦੀ ਉਹ ਤਸਵੀਰਾਂ ਕਿ ਜਦ ਬੇਬੇ ਪਹਿਲਾਂ ਮੇਰੇ ਨਾਲ ਬੈਠੀ ਸੀ, ਵੀਰਾ ਮੇਰੇ ਨਾਲ ਬੈਠਾ ਸੀ, ਤੇ ਇੱਕ ਉਹ ਬੇਬੇ ਦੀ ਉਹ ਤਸਵੀਰ ਤੁਹਾਨੂੰ ਦਿਖਾਈ ਸੀ ਕਿ ਜਦ ਬੇਬੇ ਆਪਣੇ ਆਪ ਦੇ ਵਿੱਚ ਬੇਬਸ ਸੀ।
ਹਾਂਜੀ
ਬੇਬੇ ਨੂੰ ਇਹ ਤੱਕ ਨਹੀਂ ਸੀ ਪਤਾ ਕਿ ਉਹ ਅਗਲਾ ਸਾਹ ਹੁਣ ਕਦੋਂ ਲਊਗੀ, ਉਹਨੂੰ ਇਹ ਤੱਕ ਨਹੀਂ ਸੀ ਪਤਾ ਵੀ ਕੱਲ੍ਹ ਦਾ ਸੂਰਜ ਉਹਨੇ ਵੇਖਣਾ ਵੀ ਹੈ ਕਿ ਨਹੀਂ। ਤੇ ਅੱਜ ਉਹੀ ਬੇਬੇ ਤੁਹਾਨੂੰ ਸ਼ਬਦ ਸੁਣਾ ਰਹੀ ਹੈ, ਅੱਜ ਉਹੀ ਬੇਬੇ ਤੁਹਾਨੂੰ ਹੱਸ ਕੇ ਵਿਖਾ ਰਹੀ ਹੈ, ਤੇ ਅੱਜ ਉਹੀ ਬੇਬੇ ਤੁਹਾਨੂੰ ਦੁਆਵਾਂ ਦੇ ਰਹੀ ਹੈ ਵੀ ਜਿਹਨੇ ਜਿਹਨੇ ਵੀਡੀਓ ਸ਼ੇਅਰ ਕੀਤੀ ਉਹਨਾਂ ਵਾਸਤੇ।
ਹਾਂਜੀ ਹਾਂਜੀ, ਧੰਨਵਾਦ।
ਮੇਰੇ ਨਾਲ ਵੀਰਾ ਬੈਠਾ। ਵੀਰੇ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਹਾਂਜੀ
ਸਤਿ ਸ਼੍ਰੀ ਅਕਾਲ ਜੀ।
ਸਿਹਤ ਕਿਵੇਂ ਹੈ?
ਬਿਲਕੁਲ ਠੀਕ ਹੈ ਜੀ, ਬਹੁਤ ਵਧੀਆ।
ਚੜ੍ਹਦੀ ਕਲਾ।
ਹਾਂ।
ਮੈਂ ਉਹ ਕਹਿੰਦੇ ਸੀ ਨਾ, ਮੈਂ ਕਿਤਾਬਾਂ ਦੇ ਵਿੱਚ ਪੜ੍ਹਿਆ ਸੀ ਵੀ ਕਰਿਸ਼ਮੇ ਹੁੰਦੇ ਨੇ। ਆਪਾਂ ਪੜ੍ਹ ਲੈਂਦੇ ਸੀ ਵੀ ਭਾਈ ਫਲਾਣੀ ਜਗ੍ਹਾ ਤੇ ਇੱਕ ਦੇਵਤਾ ਆ ਗਿਆ, ਉਹਨੇ ਇੱਕ ਕਰਿਸ਼ਮਾ ਕਰਤਾ ਤੇ ਸਾਰੇ ਬੰਦੇ ਜਿਹੜੇ ਉੱਥੇ ਕੋਹੜੀ ਸੀਗੇ, ਜਿਨ੍ਹਾਂ ਦੇ ਨਾਲ ਪ੍ਰੋਬਲਮਾਂ ਸੀਗੀਆਂ, ਉਹ ਠੀਕ ਹੋ ਗਏ। ਪਰ ਜਿਹੜਾ ਕਰਿਸ਼ਮਾ ਮੈਨੂੰ ਲੱਗਦਾ ਬੇਬੇ ਦੇ ਨਾਲ ਹੋਇਆ, ਆਪਾਂ ਵੀਡੀਓ ਕੀਤੀ, ਉਸ ਤੋਂ ਬਾਅਦ ਤੁਹਾਡੇ ਵਰਗੇ ਰੱਬੀ ਰੂਪ ਬੰਦੇ ਜੁੜ ਗਏ ਤੇ ਤੁਸੀਂ ਇਹਨਾਂ ਦਾ ਆਪਰੇਸ਼ਨ ਕਰਵਾਇਆ ਤੇ ਅੱਜ ਬੇਬੇ ਬਿਲਕੁਲ ਸਹੀ ਸਲਾਮਤ ਹੈ। ਸਭ ਤੋਂ ਪਹਿਲਾਂ ਦੁਆਵਾਂ ਦੇ ਹੱਕਦਾਰ ਤੁਸੀਂ ਹੋ, ਵਧਾਈ ਦੇ ਹੱਕਦਾਰ ਤੁਸੀਂ ਹੋ। ਤੇ ਤੁਸੀਂ ਕਰਿਸ਼ਮੇ ਤੇ ਬਲੀਵ ਕਰਦੇ ਸੀ?
ਹਾਂਜੀ।
ਤੁਹਾਨੂੰ ਲੱਗਦਾ ਸੀ ਵੀ ਬੇਬੇ ਠੀਕ ਹੋ ਜੂਗੀ ਪਹਿਲਾਂ?
ਸੱਚੀ ਦੱਸਾਂ ਤਾਂ ਹਾਂ, ਮੈਨੂੰ ਯਾਦ ਹੈ ਐਕਚੁਅਲੀ ਸੱਚੀ ਦੱਸਾਂ ਤਾਂ ਥੋੜ੍ਹਾ ਗਲਾ ਭਰ ਆਇਆ, ਸੌਰੀ।
ਹੂੰ
ਹਾਂਜੀ ਮਾਤਾ ਜੀ,
ਇਹਨਾਂ ਨੇ ਬਹੁਤ ਮਦਦ ਕੀਤੀ ਮੇਰੀ।
ਮੇਰੀ ਨਾ ਥੋੜੀ ਬਸ ਸ਼ਕਲ ਹੈ, ਤਿੰਨ ਚਾਰ ਭੈਣਾਂ ਦੀ ਟੀਮ ਸੀਗੀ, ਸਾਰੇ ਇਹ ਕੋਆਰਡੀਨੇਟ ਕਰ ਰਹੇ ਸੀਗੇ PGI ਗੁਰਦੁਆਰੇ ਵਿੱਚ ਲਗਾਤਾਰ। ਔਰ ਮੈਂ ਭੈਣਾਂ ਨੂੰ ਦੱਸਿਆ ਸੀ ਕਿ ਮੈਂ ਕਿਹਾ ਆਪਾਂ ਜਦ ਇਹ ਟਾਰਗੇਟ, ਇਹ ਮਿਸ਼ਨ ਅਚੀਵ ਕਰਨ ਲਈ ਆਪਾਂ ਅੱਗੇ ਵਧੇ ਸੀਗੇ, ਤਾਂ ਮੈਨੂੰ ਬਹੁਤ ਯਕੀਨ ਹੈ ਜੀ। ਮੈਂ ਕਹਿ ਤਾ ਸੀਗਾ, ਮੈਂ ਕਿਹਾ ਕੱਲ੍ਹ ਮੈਂ ਸੰਗਤ ਰੂਪ 'ਚ ਅਸੀਂ ਇਕੱਠੇ ਹੋ ਕੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਸੀ ਔਰ ਮੈਂ ਕਹਿ ਤਾ ਸੀਗਾ ਇਹਨਾਂ ਨੂੰ ਕਿ ਮੈਂ ਕਿਹਾ ਮੈਂ ਅਰਦਾਸ ਕਰਨੀ ਔਰ ਹੋ ਜਾਣਾ।
ਓਏ ਹੋਏ, ਬਾਈ ਵੀ ਜਿਹੜੇ ਇਸ ਟਾਈਮ ਨੇ emotional ਹੋ ਗਏ, ਕਿਉਂਕਿ ਯਾਰ ਇਹ ਤਸਵੀਰ ਉਹ ਹੈ, ਮੈਨੂੰ ਨਾ ਮੈਨੂੰ emotional ਨਹੀਂ ਹੋ ਰਿਹਾ, ਮੈਨੂੰ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ, ਕਿਉਂਕਿ ਇਹ ਅੱਥਰੂ ਵੀ ਬਾਈ ਉਹਨਾਂ ਦੇ ਜਿਹੜੀ ਅੱਖਾਂ ਦੇ ਵਿੱਚ ਨੇ, ਇਹ ਕਿਸੇ ਦੁੱਖ ਦੇ ਨਹੀਂ ਹੈਗੇ, ਇਹ ਖੁਸ਼ੀ ਦੇ ਅੱਥਰੂ ਨੇ ਕਿ ਅੱਜ ਉਸ ਵੀਡੀਓ ਦੇ ਵਿੱਚ ਬੇਬੇ ਰੋ ਰਹੀ ਸੀ ਬੇਬਸੀ ਕਰਕੇ, ਤੇ ਅੱਜ ਵੀਰਾ ਰੋ ਰਿਹਾ ਇਸ ਕਰਕੇ ਕਿ ਅੱਜ ਬੇਬੇ ਦਾ ਆਪਰੇਸ਼ਨ ਸਕਸੈਸਫੁਲ ਹੋ ਗਿਆ, ਬੇਬੇ ਠੀਕ ਹੋ ਗਈ ਤੇ ਅੱਜ ਤੰਦਰੁਸਤ ਆਪਣੇ ਬੱਚੇ ਦੇ ਨਾਲ ਆਪਣੇ ਪਰਿਵਾਰ ਦੇ ਕੋਲ ਬੈਠੀ ਹੈ।
ਇਹ
ਮੇਰਾ ਤਾਂ ਬੇਟਾ ਹੀ ਇਹੋ ਆ ਜਿਹਨੇ ਮੈਨੂੰ ਬਚਾਇਆ।
ਅੱਜ ਉਹ ਤਸਵੀਰਾਂ। ਕੋਈ ਗੱਲ ਨਹੀਂ ਬੇਬੇ, ਹੁਣ ਆਪਾਂ ਰੋਣਾ ਨਹੀਂ, ਆਪਾਂ ਤਾਂ ਹੁਣ ਤਗੜੇ ਆ।
ਨਹੀਂ ਰੋਣਾ।
ਆ ਤੂੰ ਪਹਿਲੀ ਗੱਲ ਤਾਂ ਪਹਿਲਾਂ ਮੈਨੂੰ ਇਹ ਦੱਸੋ ਆਹ
ਨਹੀਂ ਤੇ ਨਾ ਦਿਸ ਤੇ ਕੋਈ ਗੱਲ ਨਹੀਂ, ਦਿਸ ਪਊਗਾ ਆਪੇ, ਵਾਹਿਗੁਰੂ ਇਹ ਵੀ ਕਿਰਪਾ ਕਰ ਦੂਗਾ, ਪਰ ਰੋਣਾ ਨਹੀਂ ਹੈ।
ਕਰੂਗਾ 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 ਬੇਬੇ, ਕਰੂਗਾ। ਮੈਨੂੰ ਇੱਕ ਗੱਲ ਦੱਸੋ ਬੇਬੇ, ਤੁਸੀਂ ਆਹ ਸੂਟ ਬੜਾ ਸੋਹਣਾ ਪਾਇਆ ਹੈ।
ਹਾਂਜੀ ਬੇਟਾ, ਸੂਟ ਮੈਨੂੰ ਇਹਨਾਂ ਹੀ ਦੇਣ ਹੈ, ਇਹਨਾਂ ਨੇ ਲੈ ਕੇ ਦਿੱਤਾ, ਦੀਪਿਕਾ ਦੀਦੀ ਨੇ ਲੈ ਕੇ ਦਿੱਤਾ, ਸ਼ਾਲ ਵੀ ਉਹਨੇ ਲੈ ਕੇ ਦਿੱਤਾ।
ਉਹ ਨਹੀਂ, ਐਕਚੁਅਲੀ ਪਿੱਛੇ ਬਹੁਤ ਸਾਰੀ ਭੈਣਾਂ ਨੇ ਜਿਹੜੀਆਂ ਲਗਾਤਾਰ ਕੋਆਰਡੀਨੇਟ ਕਰਦੀਆਂ, ਬਹੁਤ ਜ਼ਿਆਦਾ ਸਪੋਰਟ ਕਰਦੀਆਂ ਨੇ।
ਹੂੰ ਹੂੰ
ਸੰਗਤ ਰੂਪ ਨੇ ਬਹੁਤ ਜ਼ਿਆਦਾ ਮਾਇਆ ਇਕੱਠੀ ਕੀਤੀ ਤਾਂ ਇਹ ਪੋਸੀਬਲ ਹੋ ਪਾਇਆ ਨਾ। ਮੇਰੀ ਸਿਰਫ ਸ਼ਕਲ ਹੁੰਦੀ ਹੈ।
ਬਾਈ ਜੇ ਉਹ ਪਰਚੇ ਦੇ ਵਿੱਚ ਆਪਾਂ ਇੱਕ ਲੈਟਰ ਦਿਖਾਇਆ ਸੀਗਾ, ਸਾਰੀ ਸੰਗਤ ਦੇ ਸਾਹਮਣੇ ਆਪਾਂ ਪੇਸ਼ ਕੀਤਾ ਸੀਗਾ ਕਿ ਜਿਸ ਦੇ ਵਿੱਚ ਅਲਟੀਮੇਟਮ pgi ਵੱਲੋਂ, pgi ਦੇ ਡਾਕਟਰ ਵੱਲੋਂ ਦਿੱਤਾ ਗਿਆ ਸੀ ਕਿ ਜਲਦ ਤੋਂ ਜਲਦ ਜੇ ਆਪਰੇਸ਼ਨ ਨਾ ਹੋਇਆ ਤਾਂ ਹੋ ਸਕਦਾ ਕੋਈ ਵੱਡੀ ਅਣਹੋਣੀ ਵੀ ਜਿਹੜੀ ਸੀ ਮਾਤਾ ਜੀ ਦੇ ਸਰੀਰ ਨਾਲ ਵਾਪਰ ਸਕਦੀ ਸੀ, ਹੈ ਨਾ, ਸਿਹਤ ਨਾਲ ਵਾਪਰ ਸਕਦੀ ਸੀ।
ਹਾਂਜੀ ਹਾਂਜੀ ਹਾਂਜੀ
ਚਲੋ ਮਹਾਰਾਜ ਨੇ ਇੱਕ ਐਸੀ ਕਰਾਮਾਤ ਕੀਤੀ, ਮਹਾਰਾਜ ਨੇ ਲੋਕ ਇਕੱਠੇ ਕੀਤੇ, ਇੱਕ ਵੀਡੀਓ ਦੇ ਜ਼ਰੀਏ ਕਹਿ ਸਕਦੇ ਹਾਂ ਸੰਗਤ ਨੇ ਤੁਹਾਡੇ ਤੱਕ ਪਹੁੰਚ ਕੀਤੀ ਤੇ ਆਪਰੇਸ਼ਨ ਹੋਇਆ।
ਜੀ।
ਆਪਰੇਸ਼ਨ ਦਾ ਖਰਚਾ ਕੁੱਲ ਕਿੰਨਾ ਹੋਇਆ ਸੀ ਬਾਈ? ਕਿਉਂਕਿ ਦਰਸ਼ਕ ਜਾਣਨਾ ਜ਼ਰੂਰ ਚਾਹੁੰਦੇ ਨੇ, ਜਿਨ੍ਹਾਂ ਨੇ ਪੈਸੇ ਭੇਜੇ ਨੇ, ਜਿਨ੍ਹਾਂ ਨੇ ਥੋੜ੍ਹੀ ਬਹੁਤ ਮਦਦ ਕੀਤੀ।
8.5 ਲੱਖ ਰੁਪਏ PGI ਦੇ ਵਿੱਚ ਔਰ ਓਵਰਆਲ ਸਾਰੇ ਟੈਸਟ ਔਰ ਦਵਾਈਆਂ ਦੇ ਮਿਲਾ ਕੇ 9,35,000 ਰੁਪਏ ਖਰਚਾ ਹੋਇਆ। 35।
9,35,000 ਰੁਪਇਆ ਦਵਾਈ ਪਲੱਸ ਆਪਰੇਸ਼ਨ ਦਾ ਜਿਹੜਾ ਖਰਚਾ ਬੇਬੇ ਤੇ ਲੱਗਿਆ।
ਹਾਂਜੀ।
ਕਿਆ ਬਾਤ ਹੈ ਬਾਈ। ਜੇ ਆਪਾਂ ਆਮ ਤੌਰ ਤੇ ਜੇ ਆਪਾਂ ਤੁਸੀਂ ਮੈਂ ਇਕੱਠੇ ਹੋ ਕੇ ਕਰਨਾ ਚਾਹੁੰਦੇ, ਕਰ ਸਕਦੇ ਸੀ ਫਿਰ ਆਪਾਂ ਇਹ ਇੰਨਾ ਇਕੱਠ?
ਸੰਗਤ ਨੇ ਕਰਤਾ ਜੀ ਨਾ, ਮੈਨੂੰ ਪਤਾ ਹੋ ਜਾਣਾ, ਸੰਗਤ ਬਹੁਤ ਮਹਾਨ ਹੈ।
ਕਿਆ ਬਾਤ ਬੇਬੇ। ਉਹ ਨਾ ਉਹ ਜਿਹੜੇ ਦਰਸ਼ਕ ਵੇਖ ਰਹੇ ਨੇ, ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ, ਜਿਹੜੇ ਤੁਹਾਡਾ ਪਰਿਵਾਰ ਬਣ ਕੇ, ਤੁਹਾਡੇ ਬੱਚੇ ਬਣ ਕੇ, ਤੁਹਾਡੀਆਂ ਧੀਆਂ ਬਣ ਕੇ ਤੁਹਾਡੇ ਕੋਲ ਆਏ ਨੇ, ਉਹਨਾਂ ਵਾਸਤੇ ਕੁਝ ਕਹਿਣਾ ਬੇਬੇ?
ਹਾਂਜੀ ਹਾਂਜੀ, ਉਹਨਾਂ ਦੀ ਮੈਂ ਹਾਂਜੀ ਕਹਿਣਾ, ਉਹਨਾਂ ਨੇ ਮੇਰੇ ਵਾਸਤੇ ਬਹੁਤ ਸੇਵਾ ਕੀਤੀ, ਮੇਰੇ ਵਾਸਤੇ ਤੇ ਦਿਲੋਂ ਤੇ ਸੇਵਾ ਕੀਤੀ ਉਹਨਾਂ ਨੇ, ਆਸ ਰੱਖ ਕੇ ਸੇਵਾ ਕੀਤੀ, ਉਹਨਾਂ ਦੀ ਆਸ ਪੂਰੀ ਹੋਈ।
ਹੂੰ ਹੂੰ ਹੂੰ
ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਕਮਾਈਆਂ ਬਰਕਤਾਂ ਪਾਵੇ, ਖੁਸ਼ ਰਹਿਣ ਜਿਨ੍ਹਾਂ ਨੇ ਆਪਣੀ ਮਾਂ ਨੂੰ ਬਚਾਇਆ।
ਹੂੰ ਆਏ ਹੈ, ਕਿਆ ਬਾਤ ਹੈ, ਕਿਆ ਬਾਤ ਹੈ ਬੇਬੇ। ਹੁਣ ਹੱਸ ਕੇ ਦਿਖਾ ਦਿਓ ਇੱਕ ਵਾਰ ਫਿਰ ਮੈਨੂੰ।
ਮੇਰੇ ਦੰਦ ਹੀ ਨਹੀਂ ਹੈਗੇ, ਹੱਸਾਂ ਕੀ।
ਹੱਸਾਂਗੀ ਤਾਂ ਦੰਦ ਹੀ ਨਹੀਂ ਦਿਸਣੇ।
ਲੈ, ਇਹ ਵੀ ਦੰਦ ਆ ਜਾਣਗੇ ਹੁਣ, ਕੋਈ ਚੱਕਰ ਨਹੀਂ, ਹੁਣ ਤੁਸੀਂ ਜਵਾਨ ਹੋ ਗਏ।
ਹਾਂ
ਨਹੀਂ, ਕੀ ਬਾਤ ਹੈ।
ਠੀਕ ਹੈ ਬੇਟਾ।
ਤੁਸੀਂ ਵੇਖੋ ਵੀ ਬੇਬੇ ਹੱਸਦੀ ਕਿੰਨੀ ਸੋਹਣੀ ਲੱਗਦੀ ਯਾਰ। ਮੈਂ ਅੱਜ ਪਹਿਲੀ ਵਾਰ ਬੇਬੇ ਨੂੰ ਹੱਸਦਾ ਵੇਖ ਰਿਹਾ ਇਸ ਘਰ ਦੇ ਵਿੱਚ, ਤੇ ਮੈਂ ਉਮੀਦ ਕਰਦਾ ਜਿਹੜੇ ਦਰਸ਼ਕ ਵੀਡੀਓ ਵੇਖ ਰਹੇ ਨੇ ਨਾ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਯਾਰ। ਸਾਡਾ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੰਨਾ ਕੁ ਨਹੀਂ ਹੁੰਦਾ ਵੀ ਸਾਡੇ ਵਿਊਜ਼ ਆ ਗਏ, ਸਾਡਾ ਚੈਨਲ ਚੱਲ ਗਿਆ ਤੇ ਸਾਨੂੰ ਬੜੀ ਬੱਲੇ ਬੱਲੇ ਹੋ ਗਈ ਵੀ ਭਾਈ ਤੁਹਾਡੀ ਵੀਡੀਓ ਵੇਖੀ ਸੀ। ਨਾ, ਸਾਡਾ ਇੱਕ ਮਕਸਦ ਹੁੰਦਾ ਯਾਰ, ਜੇ ਚਾਰ ਲੋਕ ਸਾਡੀ ਵੀਡੀਓ ਤੋਂ ਜੁੜ ਕੇ ਕਿਸੇ ਬੰਦੇ ਦੀ ਮਦਦ ਕਰ ਦੇਣ ਤਾਂ ਉਸ ਤੋਂ ਵੱਡਾ ਮੈਂ ਕਹਿੰਦਾ ਪੁੰਨ ਸਾਡੇ ਵਾਸਤੇ ਕੀ ਹੋਊਗਾ। ਜੇ ਸਾਨੂੰ ਚਾਰ ਲੋਕ ਦੇਖ ਰਹੇ ਨੇ, ਸਾਨੂੰ ਸੁਣ ਰਹੇ ਨੇ, ਸਾਡੀ ਵੀਡੀਓ ਤੋਂ ਬਾਅਦ ਬੇਬੇ ਵਰਗੇ ਪਤਾ ਹੀ ਨਹੀਂ ਕਿੰਨੇ ਕੁ ਸਰੀਰ, ਕਿੰਨੀਆਂ ਕੁ ਰੂਹਾਂ ਅੱਜ ਵੀ ਬੇਬਸ ਨੇ, ਬੇਘਰ ਨੇ, ਵੀ ਜਿਨ੍ਹਾਂ ਦਾ ਕੋਈ ਘਰ ਵੀ ਨਹੀਂ, ਜਿਨ੍ਹਾਂ ਨੂੰ ਕੋਈ ਪਾਲਣ ਪੋਸ਼ਣ ਵਾਲਾ ਨਹੀਂ, ਜਿਨ੍ਹਾਂ ਕੋਈ ਫੜਨ ਵਾਲਾ ਨਹੀਂ, ਬਾਂਹ ਫੜਦਾ ਨਹੀਂ। ਉਹੋ ਜਿਹੀਆਂ ਰੂਹਾਂ ਨੂੰ ਜੇ ਮੰਨ ਲਓ ਸਾਡੀ ਵੀਡੀਓ ਕਰਕੇ ਜਾਂ ਹੋਰ ਵੀ ਕਈ ਇੱਥੇ ਸਾਥੀ ਵੀਡੀਓ ਬਣਾਉਂਦੇ ਨੇ, ਉਹਨਾਂ ਕਰਕੇ ਜੇ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਮੈਨੂੰ ਲੱਗਦਾ ਇੱਦਾਂ ਦੀਆਂ ਚੀਜ਼ਾਂ ਹਰ ਇੱਕ ਬੰਦੇ ਨੂੰ ਕਰਨੀ ਚਾਹੀਦੀਆਂ ਨੇ। ਐਸੀਆਂ ਚੀਜ਼ਾਂ ਤਾਂ ਹਰ ਇੱਕ ਬੰਦੇ ਦੇ ਕੋਲ ਹੋਣੀਆਂ ਚਾਹੀਦੀਆਂ ਨੇ, ਫੋਨ ਨੇ ਸਾਰਿਆਂ ਕੋਲੇ। ਮੈਂ ਬਾਈ ਦੇ ਨਾਲ ਦੁਬਾਰਾ ਗੱਲਬਾਤ ਕਰੂੰਗਾ।
ਹਾਂਜੀ
ਵੀਰੇ, ਉਸ ਵੀਡੀਓ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਇਹਨਾਂ ਦੇ ਅਸਲ ਪੁੱਤ ਦਾ।
ਜੀ,
ਮੈਨੂੰ ਲੱਗਦਾ ਇੱਕ ਪੁੱਤ ਜੇ ਮਹਾਰਾਜ ਨੇ ਖੋਇਆ ਇਹਨਾਂ ਤੋਂ, ਤਾਂ ਤਕਰੀਬਨ 100 ਪੁੱਤ ਇਹਨਾਂ ਨੂੰ ਬਾਬੇ ਨੇ ਬਖਸ਼ ਵੀ ਦਿੱਤੇ।
ਸੱਚ ਹੈ ਜੀ।
ਵੀ ਜਿਹਨੇ ਚਲੋ ਇੱਕ ਕੁੱਖੋਂ ਜਨਮ ਲੈਣ ਵਾਲਾ ਜਿਹੜਾ ਪੁੱਤ ਸੀ ਉਹ ਪੁੱਤ ਪੁੱਤ ਨਹੀਂ ਬਣਿਆ, ਪਰ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਸੀ ਬੇਬੇ ਦੇ ਨਾਲ, ਜਿਨ੍ਹਾਂ ਦਾ ਕੋਈ ਵਾਹ ਵਾਸਤਾ ਵੀ ਨਹੀਂ ਸੀ, ਉਹ ਵੀ ਇੱਕ ਪੁੱਤ ਦਾ ਫਰਜ਼ ਨਿਭਾਉਣ ਵਾਸਤੇ ਅੱਗੇ ਆਏ।
ਜੀ
ਮੰਨਦੇ ਹੋ ਤੁਸੀਂ ਗੱਲ?
ਜੀ ਬਿਲਕੁਲ ਹੈ ਨਾ, ਬਿਲਕੁਲ। ਗੁਰੂ ਗੁਰੂ ਜਪਦੇ ਹੋਏ ਸੰਗਤ ਨੇ ਬਹੁਤ ਸੇਵਾ ਕੀਤੀ ਹੈ ਹਨਾ, ਬਹੁਤ ਵਿਸ਼ਵਾਸ ਦਿਖਾ ਕੇ ਉਹਨਾਂ ਨੇ ਮਾਤਾ ਜੀ ਲਈ ਫੰਡ ਇਕੱਠਾ ਕੀਤਾ ਔਰ ਅਲਟੀਮੇਟਲੀ ਆਪਰੇਸ਼ਨ ਹੋ ਪਾਇਆ। ਔਰ ਯਕੀਨ ਕਰੋ ਇਹ ਬਹੁਤ ਹੀ ਹਸਮੁਖ ਨੇ, ਬਹੁਤ ਹੀ ਪੋਜ਼ਿਟਿਵ ਰੂਹ ਨੇ ਹਨਾ, ਬਹੁਤ ਪਿਆਰ ਬਿਖੇਰਦੇ ਨੇ ਇੱਥੇ।
ਕੀ ਬਾਤ, ਕੀ ਬਾਤ ਹੈ,
ਗਏ ਸੀ।
ਪੇਸ਼ੈਂਟਾਂ ਨੂੰ ਬਹੁਤ ਮੋਟੀਵੇਟ ਕਰਦੇ ਆ, ਬਹੁਤ ਜ਼ਿਆਦਾ ਪਰਸਨਲੀ ਜ਼ਿਆਦਾ ਇਕੱਲੇ ਇਕੱਲੇ ਨੂੰ ਮਿਲਦੇ ਨੇ, ਉਹਨੂੰ ਮੋਟੀਵੇਟ ਕਰਦੇ ਨੇ, ਉਹਨਾਂ ਨੂੰ ਬੈੱਡ ਤੋਂ ਉੱਠਣ ਲਈ ਪ੍ਰੋਤਸਾਹਿਤ ਕਰਦੇ ਨੇ, ਬਹੁਤ ਪੋਜ਼ਿਟਿਵ ਰੂਹ ਨੇ ਜੀ।
ਅੱਛਾ, ਕੀ ਬਾਤ ਹੈ। ਅੱਛਾ ਬੇਬੇ, ਜਿਹੜੇ ਇੱਥੇ ਹੋਰ ਸਰੀਰ ਨੇ ਜਿਹੜੇ ਇਸ ਘਰ ਦੇ ਵਿੱਚ ਰਹਿਣ ਆਏ ਨੇ, ਆਪਣਾ ਇਲਾਜ ਕਰਾ ਰਹੇ ਨੇ, ਉਹਨਾਂ ਨੂੰ ਫਿਰ ਤੁਸੀਂ ਕੀ ਕਹਿੰਦੇ ਹੁੰਦੇ ਹੋ ਜਾ ਕੇ?
ਹਾਂਜੀ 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 ਹਾਂਜੀ। ਮੈਂ ਉਹਨਾਂ ਨੂੰ ਕਹਿੰਦੀ ਤੁਸੀਂ ਘਬਰਾਓ ਨਾ, ਰੱਬ 'ਤੇ ਡੋਰੀਆਂ ਰੱਖੋ, ਆਪੇ ਪਰਮਾਤਮਾ ਤੁਹਾਡਾ ਭਲਾ ਕਰੇਗਾ, ਇੱਕ ਦਿਨ ਜ਼ਰੂਰ ਠੀਕ ਹੋਵੋਗੇ। ਮੇਰਾ ਦਿਲ ਕਹਿੰਦਾ ਕੋਈ ਗੱਲ ਨਹੀਂ, ਘਬਰਾਉਣਾ ਨਹੀਂ ਹੈ, ਕਿਉਂਕਿ ਦੁੱਖ ਸੁੱਖ ਉਹਦੇ ਹੱਥ ਨੇ, ਦੁੱਖ ਸੁੱਖ ਉਹਦੇ ਹੱਥ ਨੇ, ਆਸ ਦਾ ਪਾਣੀ ਪਾਈ ਜਾ, ਫਲ ਮਾਲਕ ਲਾਊ।
ਹਾਏ ਕੀ ਬਾਤ ਹੈ ਵੀ ਬੇਬੇ ਅੱਜ ਖੁਸ਼ ਇੰਨਾ ਆ ਨਾ, ਇਹ ਜਿਹੜਾ ਬੇਬੇ ਸ਼ਬਦ ਗਾਇਨ ਕਰ ਰਹੇ ਨੇ ਜਾਂ ਤੁਹਾਨੂੰ ਬੋਲ ਕੇ ਸੁਣਾ ਰਹੇ ਨੇ, ਤੁਸੀਂ ਇਸ ਤੋਂ ਇੱਕ ਚੀਜ਼ ਜੱਜ ਕਰ ਸਕਦੇ ਹੋ, ਜਿਹੜੀ ਚੀਜ਼ ਮੈਂ ਬੈਠਾ ਇੱਥੇ ਫੀਲ ਕਰ ਰਿਹਾ, ਉਹ ਇਹ ਕਿ ਬੇਬੇ ਅੱਜ ਤੁਹਾਨੂੰ ਦਿਖਾਉਣ ਵਾਸਤੇ ਖੁਸ਼ ਨਹੀਂ ਹੈਗੀ, ਬੇਬੇ ਅੱਜ ਅੰਦਰੋਂ ਖੁਸ਼ ਹੈ।
ਮੈਂ ਕਹਿੰਦੀ ਹਾਂ ਜਿਹੜੇ ਇਸ ਤਰ੍ਹਾਂ ਕਰਦੇ ਆਪਣੇ ਮਾਂ ਪਿਓ ਨਾਲ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਬੁੱਧੀ ਬਖਸ਼ੇ, ਸਮੱਤ ਬਖਸ਼ੇ, ਤਾਂ ਕਿ ਗਾਂਹ ਵਾਸਤੇ ਕਦੀ ਇੱਦਾਂ ਮਾਂ ਪਿਓ ਨਾਲ ਨਾ ਕਰਨ।
ਕਿਆ ਬਾਤ।
ਕਦੀ ਨਾ ਕਰਨ ਇਸ ਤਰ੍ਹਾਂ।
ਅੱਛਾ ਬੇਬੇ, ਮੈਂ ਵੈਸੇ ਪੁੱਛਣਾ ਨਹੀਂ ਸਵਾਲ, ਤੁਹਾਡੀ ਗੱਲਾਂ 'ਚੋਂ ਸਵਾਲ ਫਿਰ ਮੈਂ ਪੁੱਛ ਲੈਣਾ ਹੁਣ ਤੁਸੀਂ ਜੇ ਜ਼ਿਕਰ ਕਰ ਲਿਆ।
ਹਾਂਜੀ ਬੇਟਾ, ਹਾਂਜੀ ਬੇਟਾ।
ਆਖਰ ਦੇ ਵਿੱਚ ਆਪਾਂ ਦਰਸ਼ਕਾਂ ਤੋਂ ਇਜਾਜ਼ਤ ਲੈਣੀ, ਬਾਹਲੀ ਲੰਬੀ ਵੀਡੀਓ ਨਹੀਂ ਕਰਨੀ।
ਹਾਂਜੀ।
ਮੰਨ ਲਓ ਤੁਹਾਡਾ ਬੱਚਾ, ਤੁਹਾਡਾ ਬੇਟਾ SDO ਸਾਹਿਬ ਇਹ ਵੀਡੀਓ ਵੇਖ ਰਹੇ ਨੇ, ਕੀ ਕਹਿਣਾ ਉਹਨਾਂ ਨੂੰ?
ਹਾਂਜੀ। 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 ਜੋ ਵੀ ਕੀਤਾ ਉਹਨੇ ਆਪਣੇ ਕੁਛ ਨਾ ਸਮਝੀ ਵਿੱਚ ਕੀਤਾ, ਜੋ ਵੀ ਕੀਤਾ, ਮੈਂ ਉਹਨੂੰ ਕੁਛ ਨਹੀਂ ਕਹਿਣਾ ਚਾਹੁੰਦੀ। ਮੈਂ ਕੋਈ ਉਹਨੂੰ ਬਦਦੁਆਈਆਂ ਨਹੀਂ ਦੇਣਾ ਚਾਹੁੰਦੀ, ਮੈਂ ਉਹਨੂੰ ਕੋਈ ਦੁੱਖ ਨਹੀਂ ਦੇਣਾ ਚਾਹੁੰਦੀ, ਕੋਈ ਆਪਣੇ ਵੱਲੋਂ ਮਤਲਬ ਉਹਨੂੰ ਉਹਦੀ ਜੁਰਮਾਨਾ ਨਹੀਂ ਲਾਉਣਾ ਚਾਹੁੰਦੀ। ਮੈਂ ਇਹੋ ਚਾਹੁੰਦੀ ਹਾਂ ਕਿ ਵਾਹਿਗੁਰੂ ਉਹਨੂੰ ਸਮਰੱਥ ਬਖਸ਼ੇ, ਅੱਗੇ ਵਾਸਤੇ ਸੁਧਰ ਜਾਵੇ, ਕਦੀ ਨਾ ਇੱਦਾਂ ਕਰੇ,
ਆਏ ਮੈਂ ਕਹਿੰਦਾ ਯਾਰ, ਮਾਂ ਮਾਂ ਕਹਿਣਾ ਹੀ ਸੌਖਾ ਹੈ, ਵੀ ਇੱਕ ਮਾਂ ਦਾ ਕਿਰਦਾਰ ਨਿਭਾਉਣਾ ਕਿੰਨਾ ਕੁ ਔਖਾ ਤੁਸੀਂ ਆਪ ਵੇਖੋ। ਇੱਕ ਉਹ ਮਾਂ ਕਿ ਜਿਸ ਦਾ ਕੱਲਾ ਕੱਲਾ ਪੁੱਤ ਚਾਵਾਂ ਨਾਲ ਪਾਲਿਆ ਹੋਇਆ, ਲਾਡਾਂ ਨਾਲ ਪਾਲਿਆ ਹੋਇਆ, ਕਿ ਜਿਸ ਨੂੰ ਪੜ੍ਹਾ ਕੇ ਗਰੀਬੀ ਦੇ ਦਲਦਲ ਚੋਂ ਕੱਢ ਕੇ SDO ਬਣਾਇਆ, ਉਸ ਪੁੱਤ ਨੇ ਮਾਂ ਨੂੰ ਅਪਣਾਇਆ ਨਹੀਂ। ਚਲੋ ਕੁਛ ਕਾਰਨ, ਕੁਛ ਬੰਦਿਸ਼ਾਂ, ਕੁਛ ਸਬੱਬ ਐਸੇ ਬਣ ਗਏ, ਆਪਾਂ ਕਹਿ ਸਕਦੇ ਹਾਂ ਕਿ ਆਪਾਂ ਉਸ ਸ਼ਖਸ ਨੂੰ ਵੀ ਆਪਾਂ ਮਾੜਾ ਨਹੀਂ ਕਹਿੰਦੇ, ਪਰ ਤੁਸੀਂ ਇਹ ਵੇਖੋ ਮਾਂ ਦੀ ਦਲੇਰੀ ਕਿੰਨੀ ਹੈ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਯਾਰ ਮਾਂ ਅੱਜ ਵੀ ਕਹਿੰਦੀ ਹੈ ਕਿ ਉਹ ਮੇਰਾ ਬੇਟਾ ਹੈ ਤੇ ਉਹਨੂੰ ਰੱਬ ਕਦੇ ਵੀ ਕੋਈ ਦੁੱਖ ਨਾ ਲਾਵੇ, ਉਹ ਚੰਗਾ ਰਵੇ, ਚੜ੍ਹਦੀ ਕਲਾ 'ਚ ਰਵੇ, ਯਾਨੀ ਉਹਦੀਆਂ ਅਸੀਸਾਂ ਵਾਸਤੇ ਉਹਦੀਆਂ ਦੁਆਵਾਂ ਮੰਗਦੀ ਹੈ।
ਖੁਸ਼ ਰਹੇ।
ਮਾਂ ਕਿਰਦਾਰ ਨਿਭਾਉਣਾ ਅਸਲ ਦੇ ਵਿੱਚ ਬਹੁਤ ਔਖਾ ਹੈ। ਇਹ ਕਹਿਣਾ ਸੌਖਾ ਵੀ ਮਾਂ ਮਾਂ ਆ, ਮਾਂ ਮਾਂ ਹੈ, ਪਰ ਨਾ ਬਈ ਯਾਰ, ਜਿਹੜੀ ਚੀਜ਼ ਮੈਂ ਦੱਸਾਂ ਅੱਜ ਮੈਂ ਫੀਲ ਕੀਤੀ, ਬੇਬੇ ਖੁਸ਼ ਹੈ, ਬੇਬੇ ਦਾ ਪਰਿਵਾਰ ਖੁਸ਼ ਹੈ, ਸਾਰਾ ਵਿਹੜਾ ਖੁਸ਼ ਹੈ ਕਿ ਜਿਸ ਪਰਿਵਾਰਾਂ ਨੇ, ਜਿਸ ਰੂਹਾਂ ਨੇ ਕੱਲੀ ਕੱਲੀ ਪੂੰਜੀ ਇਕੱਠੀ ਕੀਤੀ ਤੁਹਾਡੀ ਸਹਾਇਤਾ ਦੇ ਨਾਲ, ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਵੀਡੀਓ ਸ਼ੇਅਰ ਵੀ ਕੀਤੀ ਸੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮਾਤਾ ਜੀ ਵੱਲੋਂ ਧੰਨਵਾਦ ਤੇ ਵੀਰੇ ਸਵਰਨਜੀਤ ਵੱਲੋਂ ਆਉਣਾ ਵੀ ਧੰਨਵਾਦ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਕੀਤਾ। ਉਮੀਦ ਹੈ, ਆਸ ਹੈ, ਇਸੇ ਆਸ ਦੇ ਨਾਲ ਮੈਂ ਵੀਡੀਓ ਖਤਮ ਕਰੂੰਗਾ ਕਿ ਅੱਗੇ ਤੋਂ ਵੀ ਜੇ ਅਸੀਂ ਕੋਈ ਇਸ ਤਰੀਕੇ ਦੀ ਵੀਡੀਓ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਹਾਂ ਤਾਂ ਸਾਨੂੰ ਇਸ ਚੀਜ਼ ਦਾ ਮਾਣ ਹੋਊਗਾ ਕਿ ਤੁਸੀਂ ਸਾਡੀ ਇੱਕ ਪੁਕਾਰ 'ਤੇ ਇਕੱਠੇ ਹੁੰਦੇ ਹੋ ਤੇ ਉਹ ਲੋੜ ਜਿਹੜੀ ਲੋੜ ਵਾਸਤੇ ਅਸੀਂ ਇਕੱਠੇ ਹੁੰਦੇ ਹਾਂ ਉਹ ਪੂਰੀ ਕਰਦੇ ਹੋ ਤੇ ਕੰਮ ਪੂਰਾ ਪੂਰਾ ਸਿਰੇ ਚੜ੍ਹਾ ਦਿੰਦੇ ਹੋ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਖੁਸ਼ੀ ਵਾਸਤੇ ਵੀਡੀਓ ਕੀਤੀ ਸੀ, ਇੱਕ ਇਸ ਆਸ 'ਤੇ ਵੀਡੀਓ ਕੀਤੀ ਸੀ ਕਿ ਤੁਸੀਂ ਵੀ ਇਸ ਵੀਡੀਓ ਨੂੰ ਦੇਖ ਕੇ ਖੁਸ਼ ਹੋਵੋਗੇ। ਉਸ ਵੀਡੀਓ ਨੂੰ ਦੇਖ ਕੇ ਲੋਕ ਰੋਏ ਬਹੁਤ ਸੀ, ਅੱਜ ਇਸ ਵੀਡੀਓ ਨੂੰ ਦੇਖ ਕੇ ਲੋਕ ਖੁਸ਼ ਬਹੁਤ ਹੋਣਗੇ, ਇਹ ਵੀ ਮੈਂ ਆਸ ਕਰਦਾ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਹੋਰ ਵੀਡੀਓ ਸਮੇਂ-ਸਮੇਂ ਸਿਰ ਤੁਹਾਡੇ ਤੱਕ ਸਾਂਝੀ ਕਰਦਾ ਰਹੂੰਗਾ। ਤਦ ਤੱਕ ਲਈ ਮੈਨੂੰ ਯਾਨੀ ਕਿ ਗੁਰਪ੍ਰੀਤ ਸਿੰਘ ਬਾਲੂ ਦਿਓ ਇਜਾਜ਼ਤ। ਧੰਨਵਾਦ।